ਠੀਕ ਹੈ, ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਕ ਮੈਨੂੰ ਆ ਕੇ ਕਹਿਣਗੇ ਵੀ ਬਾਪੂ ਆ ਕੰਮ ਕਰਨਾ ਹੈ, ਹੋ ਸਕਦਾ ਮੈਂ ਕਰ ਲਾਂ। ਤੁਸੀਂ ਰਾਜਨੀਤੀ ਕਰਨੀ ਹੈ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖੜਾ। ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ।
sidhu moosewala ਦੇ ਪਿਤਾ ਬਲਕੌਰ ਸਿੰਘ ਦੇ ਚੋਣਾਂ ਲੜਨ ਦੀਆਂ ਅਟਕਲਾਂ ਪਿਛਲੇ ਕੁਝ ਸਮੇਂ ਤੋਂ ਲਾਈਆਂ ਜਾ ਰਹੀਆਂ ਸੀ, ਜਿਸ ਤੇ congress ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਉਹਨਾਂ ਨੂੰ ਚੋਣ ਲੜਨ ਦੀ ਆਫਰ ਦਿੱਤੀ ਸੀ। ਪਰ ਹੁਣ ਚੁਣਾਵੀ ਆਫਰ ਤੇ ਮੂਸੇਵਾਲਾ ਦੇ ਪਿਤਾ ਭੜਕ ਉੱਠੇ ਨੇ। ਬਲਕੌਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੱਤਾ ਜਾਵੇ। ਉਹਨਾਂ ਨੇ ਆਪਣਾ ਪੁੱਤ ਗਵਾਇਆ ਹੈ ਅਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਟੈਗ ਨਾ ਦਿੱਤਾ ਜਾਵੇ।
ਤੁਸੀਂ ਚੰਦ ਵੋਟਾਂ ਦੀ ਖਾਤਰ ਰਾਜਨੀਤਿਕ ਗਲਿਆਰਿਆਂ 'ਚ ਜਾਣਾ ਵੀਰੋ, ਜੀ ਸਦਕੇ ਜਾਓ। ਮੈਂ ਕਿਹਨੂੰ ਥਾਪੜਾ ਦੇਵਾਂ, ਕਿਹਨੂੰ ਨਾ ਦੇਵਾਂ, ਮੇਰਾ ਕੀ ਮਤਲਬ? ਮੈਂ ਕੌਣ ਹਾਂ ਯਾਰ? ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ। ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਕੀ ਔਕਾਤ ਹੈ ਮੇਰੀ? ਮੇਰਾ ਤਾਂ ਆਪਣਾ ਵੀ ਉਜੜਿਆ ਪਿਆ। ਤੁਸੀਂ ਮੈਨੂੰ ਟੈਗ ਨਾ ਦਿਓ। ਠੀਕ ਹੈ, ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਕ ਮੈਨੂੰ ਆ ਕੇ ਕਹਿਣਗੇ ਵੀ ਬਾਪੂ ਆ ਕੰਮ ਕਰਨਾ ਹੈ, ਹੋ ਸਕਦਾ ਮੈਂ ਕਰ ਲਾਂ। ਪਰ ਯਾਰ ਤੁਸੀਂ ਮੇਰੇ ਮੂੰਹ 'ਚ ਗੱਲਾਂ ਕਾਹਤੋਂ ਥੁੰਨੀ ਜਾਂਦੇ ਹੋ? ਤੇ ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕ ਕਰਨੀ ਹੈ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖੜੇ। ਮੈਨੂੰ ਮੇਰੇ ਹਾਲ ਤੇ ਛੱਡ ਦਿਓ।
ਬਲਕੌਰ ਸਿੰਘ ਨੇ ਸਾਫ਼ ਕੀਤਾ ਕਿ ਉਹਨਾਂ ਨੂੰ ਸਿਆਸਤ 'ਚ ਪ੍ਰੋਡਕਟ ਵਾਂਗੂ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਆਪਣੀ ਵਰਤੋਂ ਨਹੀਂ ਹੋਣ ਦੇਣਗੇ। ਪਰ ਇੱਥੇ ਹੀ ਉਹਨਾਂ ਐਲਾਨ ਵੀ ਕੀਤਾ ਕਿ ਜੇਕਰ ਉਹਨਾਂ ਦਾ ਮਨ ਹੋਇਆ ਤਾਂ ਉਹ ਰਾਜਨੀਤੀ 'ਚ ਜ਼ਰੂਰ ਜਾਣਗੇ, ਪਰ ਹਾਲੇ ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੱਤਾ ਜਾਵੇ।
ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ ਮੈਂ ਜਾਊਂਗਾ। ਕਿਉਂ ਕਿਉਂ ਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਹੂੰਗਾ, ਮੈਂ ਆਹ ਕਹੂੰਗਾ? ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ, ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲ ਵੀ ਹੱਕ ਹੈ, ਮੇਰੇ ਕੋਲ ਵੀ ਹੱਕ ਹੈ।
ਦੱਸ ਦਈਏ ਕਿ ਬੀਤੇ ਦਿਨੀ ਚੰਡੀਗੜ੍ਹ 'ਚ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਰਾਜਾ ਵੜਿੰਗ ਨੇ ਕਿਹਾ ਸੀ ਕਿ ਜੇਕਰ ਬਲਕੌਰ ਸਿੰਘ ਚੋਣਾਂ ਲੜਨ ਚਾਹਣ ਤਾਂ ਉਹ ਉਹਨਾਂ ਨੂੰ ਘਰ ਜਾ ਕੇ ਟਿਕਟ ਦੇ ਕੇ ਆਉਣਗੇ, ਜਿਸ ਤੋਂ ਬਾਅਦ ਬਲਕੌਰ ਸਿੰਘ ਨੇ ਚੋਣ ਲੜਨ ਤੋਂ ਇਨਕਾਰ ਕੀਤਾ ਸੀ। ਪਰ ਉਸ ਤੋਂ ਬਾਅਦ ਵੀ ਲਗਾਤਾਰ ਅਫਵਾਹਾਂ ਉੱਠ ਰਹੀਆਂ ਸੀ, ਜਿਸ ਤੇ ਹੁਣ ਬਲਕੌਰ ਸਿੰਘ ਨੇ ਪੂਰਨ ਤੌਰ ਤੇ ਵਿਰਾਮ ਲਾ ਦਿੱਤਾ ਹੈ। Bureau report, Central Punjab T V.